ਸਰਕਾਰੀ ਮਾਸਟਰਾਂ ਦੇ ਬੱਚੇ ਅਕਸਰ ਹੀ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਹੁੰਦੇ ਆ, ਪਰ ਪ੍ਰਾਈਵੇਟ ਮਾਸਟਰਾਂ ਦੇ ਬੱਚੇ ਜਿਹੜੇ ਆ ਉਹ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਹੁੰਦੇ ਆ। ਅਕਸਰ ਹੀ ਆਪਾਂ ਦੇਖਦੇ ਆ ਕਿ ਸਰਕਾਰੀ ਜਿਹੜੇ ਮਾਸਟਰ ਹੁੰਦੇ ਆ ਨਾ, ਉਹ ਕਹਿੰਦੇ ਕਿ ਸਾਡੇ ਬੱਚੇ ਤਾਂ ਯਾਰ ਵਧੀਆ ਸਕੂਲ 'ਚ ਪੜ੍ਹਨ, ਯਾਨੀ ਕਿ ਪ੍ਰਾਈਵੇਟ ਦੇ ਵਿੱਚ ਪੜ੍ਹਨ। ਤੇ ਜਿਹੜਾ ਕੋਈ ਆਮ ਪ੍ਰਾਈਵੇਟ ਬੰਦਾ ਜਿਹੜਾ ਕਿ ਪ੍ਰਾਈਵੇਟ ਐਜੂਕੇਸ਼ਨ ਨੂੰ ਅਫੋਰਡ ਨਹੀਂ ਕਰ ਸਕਦਾ, ਉਹ ਕਹਿੰਦਾ ਚਲੋ ਆਪਾਂ ਸਰਕਾਰੀ ਚਲਾ ਨੇ। ਪਰ ਇਹ ਉਦਾਹਰਨ ਤੋਂ ਉਲਟ ਆਪਾਂ ਇੱਕ ਜਿਹੜਾ ਉਦਾਹਰਨ ਅੱਜ ਲੈ ਕੇ ਆਏ ਆ, ਬਾਈ ਜੀ ਆਪਣੇ ਨਾਲ ਹੈ ਤੇ ਉਹਨਾਂ ਦਾ ਹੀ ਬੱਚਾ ਨਾਲ ਹੈ। ਇਹ ਬਾਈ ਜੀ ਸਰਕਾਰੀ ਅਧਿਆਪਕ ਹੈ ਤੇ ਇਹਨਾਂ ਦੇ ਬੱਚੇ ਵੀ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ ਆ। ਆਪਾਂ ਗੱਲਬਾਤ ਕਰਦੇ ਵੀ ਕੀ ਗੱਲ ਇਹ ਅਫੋਰਡ ਨਹੀਂ ਕਰ ਸਕਦੇ ਜਾਂ ਸੋਚ ਹੀ ਜ਼ਿਆਦਾ ਵਧੀਆ, ਗੱਲਬਾਤ ਕੀ ਹੈ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕੀ ਨਾਮ ਹੈ ਜੀ, ਕਿਹੜਾ ਪਿੰਡ ਹੈ ਜੀ, ਜ਼ਿਲ੍ਹਾ?
ਮੇਰਾ ਨਾਮ ਜੀ ਸੰਦੀਪ ਸਿੰਘ ਹੈ ਜੀ।
ਜੀ।
ਮੇਰੇ ETT ਅਧਿਆਪਕ ਹਾਂ ਜੀ।
ਜੀ।
ਸਰਕਾਰੀ ਪ੍ਰਾਇਮਰੀ ਸਕੂਲ ਕੋਠੇ ਸਪੂਰਾ ਸਿੰਘ ਵਿਖੇ ਮੇਰੀ ਪੋਸਟਿੰਗ ਆ ਜੀ।
ਤੇ ਪਿੰਡ ਤੁਹਾਡਾ ਜੀ?
ਮੇਰਾ ਪਿੰਡ ਮਹਿਮਾ ਸਰਜਾ ਹੈ ਜੀ, ਜ਼ਿਲ੍ਹਾ ਬਠਿੰਡਾ, ਹਾਂਜੀ।
ਜ਼ਿਲ੍ਹਾ ਬਠਿੰਡਾ ਜੀ ਪੈਂਦਾ ਹੈ ਨਾ ਜੀ? ਤਾਂ ਆਪਣੇ ਨਾਲ ਹੀ ਪਿੰਡ ਹੈ ਜੀ ਮਹਿਮਾ ਸਰਜਾ, ਉਹ ਇਹਨਾਂ ਦਾ ਪਿੰਡ ਹੈ ਤੇ ਨਾਲ ਹੀ ਇੱਥੋਂ 10 ਕਿਲੋਮੀਟਰ ਹੋਣਗੇ ਸਪੂਰਾ ਸਿੰਘ ਵਾਲੇ ਕੋਠੇ।
ਹਾਂਜੀ।
ਤੇ ਉੱਥੇ ਤੁਹਾਡੀ ਡਿਊਟੀ ਹੈ?
ਬਿਲਕੁਲ, ਹਾਂਜੀ।
ਤੇ ਇਹ ਬੱਚਾ ਤੁਹਾਡਾ ਜੀ?
ਹਾਂਜੀ।
ਤੇ ਇਹ ਕਿਹੜੇ ਸਕੂਲ 'ਚ ਪੜ੍ਹਦਾ ਜੀ?
ਇਹ ਸਰਕਾਰੀ ਪ੍ਰਾਇਮਰੀ ਸਕੂਲ ਕੋਠੇ ਸਪੂਰਾ ਸਿੰਘ ਵਾਲੇ ਵਿੱਚ ਪੜ੍ਹਦੇ।
ਉਸੇ ਸਕੂਲ 'ਚ ਹੀ?
ਹਾਂਜੀ ਹਾਂਜੀ
ਤਾਂ ਜਦੋਂ ਤੁਸੀਂ ਘਰੋਂ ਨਿਕਲਦੇ ਹੋ ਤੇ ਬੱਚੇ ਨੂੰ ਨਾਲ ਹੀ ਲੈ ਜਾਂਦੇ?
ਹਾਂਜੀ।
ਇੱਕ ਬੱਚਾ ਕਿ ਦੋ? ਦੋ ਹੀ ਤੁਹਾਡੇ?
ਮੇਰੇ ਦੋ ਬੱਚੇ ਹੈ ਜੀ।
ਤੇ ਦੂਜਾ ਬੱਚਾ ਕਿਹੜੇ ਸਕੂਲ 'ਚ ਪੜ੍ਹਦਾ ਜੀ?
ਉਹ ਹੁਣ 8 9th class 'ਚ ਹੈ ਜੀ।
ਠੀਕ ਹੈ ਜੀ।
ਉਹ ਕੇਂਦਰੀ ਵਿਦਿਆਲਿਆ 'ਚ ਹੈ ਜੀ।
ਠੀਕ ਹੈ ਜੀ।
ਪਹਿਲਾਂ ਉਹ ਬੱਚਾ ਉੱਥੋਂ, ਮੇਰੇ ਪਹਿਲੇ ਬੇਟੀ ਸੀ, ਉਹਨੇ ਵੀ ਉੱਥੋਂ ਪੰਜਵੀਂ ਤੱਕ ਉੱਥੇ ਪੜ੍ਹਾਈ ਕੀਤੀ ਹੈ।
ਜੀ।
ਇਹ ਬੱਚਾ ਵੀ ਹੁਣ ਪੰਜਵੀਂ ਦੇ ਪੇਪਰ ਦੇ ਚੁੱਕਾ ਹੈ, ਇਹ ਵੀ ਹੁਣ ਤੱਕ ਉੱਥੇ ਹੀ ਪੜ੍ਹ ਰਿਹਾ ਹੈਗਾ।
ਠੀਕ ਹੈ ਜੀ।
ਇਹ ਵਜ੍ਹਾ ਇਹ ਬਣੀ, ਜਦੋਂ ਅਸੀਂ ਸਰਕਾਰ ਸਕੂਲ ਦੀ ਦਾਖਲਾ ਮੁਹਿੰਮ ਵਾਸਤੇ ਡੋਰ ਟੂ ਡੋਰ ਜਾਂਦੇ ਸੀਗੇ, ਤਾਂ ਸਾਨੂੰ ਅਕਸਰ ਹੀ ਉਹ ਸਵਾਲ ਕਰਦੇ ਸੀ ਵੀ ਤੁਹਾਡੇ ਆਪਦੇ ਬੱਚੇ ਕਿੱਥੇ ਪੜ੍ਹਦੇ ਹੈਗੇ। ਤਾਂ ਉਹ ਕਹਿੰਦੇ ਸੀ ਵੀ ਜੇ ਤੁਹਾਡੇ ਕੋਲ ਐਡੀ ਸਹੂਲਤ ਹੈਗੀ ਹੈ, ਤੁਸੀਂ ਪੜ੍ਹਾਉਣੇ ਹੋ, ਤਾਂ ਅਸੀਂ ਆਪਦੇ ਬੱਚੇ ਕਿਉਂ ਨਹੀਂ ਲਾਉਂਦੇ?
ਹਾਂ,
ਤਾਂ ਅਸੀਂ ਕਿਹਾ ਵੀ ਅਸੀਂ ਆਪਦੇ ਬੱਚੇ ਵੀ ਇੱਥੇ ਹੀ ਲਾਵਾਂਗੇ। ਇਹ ਮੇਨ ਕਾਰਨ ਉੱਥੋਂ ਦਾ ਬਣਿਆ। ਪਰ ਫਿਰ ਵੀ ਜਿਹੜੇ ਬੱਚੇ ਸਾਡੇ ਕੋਲੇ ਆ ਰਹੇ ਉਹ ਤਾਂ ਆ ਹੀ ਰਹੇ ਆ। ਜਿਨ੍ਹਾਂ ਕੋਲੇ ਅਸੀਂ ਜਾਂਦੇ ਸੀ, ਉਹਨਾਂ ਨੇ ਫਿਰ ਵੀ ਸਾਨੂੰ ਇਹ ਕਹਿਤਾ, ਸਾਡੇ ਰਿਸ਼ਤੇਦਾਰ ਕਹਿੰਦੇ ਆ ਵੀ ਸਰਕਾਰੀ ਸਕੂਲ 'ਚ ਪੜ੍ਹਾਈ ਨਹੀਂ ਜਾਂ ਕਿਵੇਂ ਆ। ਉਹ ਉਹਨਾਂ ਦੇ ਮੰਨ ਲਓ ਇਹ ਸਵਾਲਾਂ ਦੇ ਜਵਾਬ ਖਾਤਰ ਅਸੀਂ ਆਪਦਾ ਬੱਚਾ ਉੱਥੇ ਲਾਇਆ।
ਠੀਕ ਹੈ ਜੀ।
ਹਾਂਜੀ,
ਪਰ ਤੁਸੀਂ ਉਹਨਾਂ ਦੇ ਸਵਾਲਾਂ ਖਾਤਰ ਆਪਣਾ ਬੱਚਾ ਲਾਇਆ, ਪਰ ਕਿਤੇ ਤੁਹਾਨੂੰ ਐ ਤਾਂ ਨਹੀਂ ਹੈਗਾ ਵੀ ਤੁਸੀਂ ਆਪਣੇ ਬੱਚੇ ਦਾ ਨੁਕਸਾਨ ਕੀਤਾ?
ਬਿਲਕੁਲ।
ਇਹ ਚੀਜ਼ ਹੈ ਜਾਂ ਨਹੀਂ ਤੁਹਾਡੇ ਸੋਚਣ ਮੁਤਾਬਕ ਕੀ ਹੈ?
ਨਹੀਂ, ਨਹੀਂ ਕੀਤਾ ਜੀ।
ਨੁਕਸਾਨ ਨਹੀਂ ਹੈ।
ਹਾਂ, ਕਿਉਂਕਿ ਸਾਡੇ ਵੀ ਮੇਰੀ ਵਾਈਫ ਵੀ ਕਹਿੰਦੀ ਹੈ ਵੀ ਆਪਾਂ ਨੂੰ ਸਾਰੇ ਰਿਸ਼ਤੇਦਾਰੀ ਵੀ ਕਹਿੰਦੇ ਆ ਵੀ ਤੁਸੀਂ ਉੱਥੇ ਬੱਚਾ ਕਿਉਂ ਲਾਇਆ। ਪਰ
ਕੋਈ ਐਂ ਵੀ ਕਹਿਣ ਵਾਲੇ ਹੋਣਗੇ ਵਿੱਚ ਆਪਣੇ ਫਿਤਰਤੀ ਲੋਕਾਂ ਦੇ ਵੀ ਮਾਸਟਰ ਦਾ ਤਾਂ ਦਿਮਾਗ ਹਿੱਲ ਗਿਆ, ਸ਼ਾਇਦ ਕੋਈ ਬੰਦੇ ਕਹਿਣ ਵਾਲੇ।
ਹਾਂਜੀ, ਐਂ ਵੀ ਕਹਿੰਦੇ ਸੀ।
ਹਾਂ,
ਮੈਨੂੰ ਵੀ ਕਦੇ ਐਂ ਲੱਗਦਾ ਸੀਗਾ, ਪਰ ਸਾਡੀ ਰਿਸ਼ਤੇਦਾਰੀ ਚ ਹੈ, ਉਹਦਾ ਨਾਂ ਤਾਂ ਨਹੀਂ ਲੈਂਦੇਗੇ।
ਹਾਂਜੀ,
ਉਹ ਵਿਆਹ 'ਚ ਅਸੀਂ ਮਿਲੇ ਤੇ ਅਸੀਂ ਦੋਨਾਂ ਬੱਚਿਆਂ ਦਾ ਮੁਕਾਬਲਾ ਕਰਵਾ ਲਿਆ, ਸਾਡਾ ਬੱਚਾ ਉਹਦੇ ਨਾਲ ਠੀਕ ਸੀ। ਤਾਂ ਸਾਨੂੰ ਐ ਲੱਗਿਆ ਵੀ ਐਡੀ ਕੋਈ, ਮੰਨ ਲਓ ਮੈਨੂੰ ਵੀ ਲੱਗਿਆ ਵੀ ਹਾਂ।
ਕਿਆ ਬਾਤ ਹੈ। ਇਹਦੇ ਚ ਮੈਂ ਇੱਕ ਗੱਲ ਤੁਹਾਨੂੰ ਟੋਕਣਾ ਚਾਹੂੰਗਾ।
ਹਾਂਜੀ,
ਜਿਹੜਾ ਇਹ ਮੈਂ ਖੁਦ ETT ਹੈਗਾ, ਪਰ ਮੈਂ ਨਹੀਂ ਲੱਗ ਸਕਿਆ ਕਿਉਂਕਿ ਮੈਂ ਨਹੀਂ ਕਾਬਲ ਹੋਊਂਗਾ, ਮੈਥੋਂ ਟੈਟ ਕਲੀਅਰ ਨਹੀਂ ਹੋਇਆ, ਮੈਂ ਨਹੀਂ ਲੱਗ ਪਾਇਆ, ਹਨਾ।
ਠੀਕ, ਬਿਲਕੁਲ
ਤੁਸੀਂ ਟੈਟ ਕਲੀਅਰ ਕੀਤਾ, ਉਹ ਤੁਸੀਂ ਲੱਗੇ, ਯਾਨੀ ਕਿ ਤੁਸੀਂ ਕਾਬਲ ਹੋ।
ਬਿਲਕੁਲ, ਹਾਂਜੀ।
ਪ੍ਰਾਈਵੇਟ ਦੇ ਵਿੱਚ ਕੌਣ ਜਾਊਗਾ ਜਿੱਥੇ ਟੈਟ ਕਲੀਅਰ ਨਹੀਂ ਹੋਇਆ?
ਜਾਂ ਟੈਟ ਕਲੀਅਰ ਹੋਣ ਤੋਂ ਬਾਅਦ ਮੈਰਿਟ 'ਚ ਨਹੀਂ ਆਏ, ਯਾਨੀ ਕਿ ਜਿਹੜੀ ਕਰੀਮ ਆ ਉਹ ਸਰਕਾਰੀ ਸਕੂਲਾਂ 'ਚ ਲੱਗੂਗੀ, ਜਿਹੜੇ ਉਹਤੋਂ ਥੱਲੇ ਵਾਲੇ ਟੀਚਰ ਆ ਉਹ ਪ੍ਰਾਈਵੇਟ ਸਕੂਲਾਂ 'ਚ ਜਾਣਗੇ। ਸੋ ਕੁਆਲਿਟੀ ਤਾਂ ਸਰਕਾਰੀ ਸਕੂਲਾਂ ਦੇ ਵਿੱਚ ਆਉਣੀ ਤੈਅ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈਗਾ।
ਬਿਲਕੁਲ,
ਹਾਂ, ਸਿਸਟਮ ਸੁਧਰ ਰਿਹਾ ਹੈ। ਤੁਸੀਂ ਵੀ ਦੇਖਿਆ ਹੋਊਗਾ, ਮੇਰੇ ਦੇਖਣ 'ਚ ਵੀ ਪਿਛਲੇ 10-15 ਸਾਲਾਂ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਦਾ ਪੱਧਰ ਉਹ ਵਧਿਆ ਹੈਗਾ।
ਸਿਸਟਮ ਬਦਲ ਰਿਹਾ ਜੀ, ਵਧੀਆ ਜੀ।
ਤੇ ਹੁਣ ਤੁਸੀਂ ਕਿਹੜਾ ਸਬਜੈਕਟ ਪੜ੍ਹਾਉਂਦੇ ਵੈਸੇ, ਕਿ ਸਾਰੇ ਹੁੰਦੇ ਆ ਤੁਹਾਡੇ ਕੋਲ?
ਸਾਡੇ ਕੋਲੇ ਪਹਿਲੀ ਤੋਂ ਪੰਜਵੀਂ ਤੱਕ ਹੈ ਜੀ, ਸਾਰੇ ਸਬਜੈਕਟ ਹੁੰਦੇ ਆ ਜਿਹੜੇ।
ਹਾਂਜੀ, ਬੱਚੇ ਨੂੰ ਤੁਸੀਂ ਖੁਦ ਪੜ੍ਹਾਉਂਦੇ ਹੋਵੋਗੇ ਉੱਥੇ, ਤੇ ਪਾਪਾ ਝਿੜਕਦੇ ਹੁੰਦੇ ਆ?
ਹਾਂਜੀ ਹਾਂਜੀ।
ਝਿੜਕਦੇ ਨਹੀਂ? ਤੇ ਪੜ੍ਹਾਉਂਦੇ ਵਧੀਆ?
ਹਾਂਜੀ।
ਨਹੀਂ, ਉੱਥੇ ਜੀ ਸਾਰੇ ਕਹਿੰਦੇ, ਉੱਥੇ ਮੈਨੂੰ ਪਾਪਾ ਨਹੀਂ ਕਹਿੰਦੇ, ਸਾਰੇ ਕਹਿੰਦੇ ਆ।
ਨਹੀਂ, ਐ ਨਹੀਂ ਵੀ ਪਾਪਾ ਕੋਲੇ ਖੜੇ, ਬਾਕੀ ਵਧੀਆ ਪੜ੍ਹਾਉਂਦੇ ਆ ਨਾ? ਐ ਨਹੀਂ ਵੀ ਇਹ ਨਹੀਂ ਕਿ ਗੱਲ ਵੀ ਕਿ ਪਾਪਾ ਹੈ ਤਾਂ ਪੁੱਛਣਾ, ਵਧੀਆ ਪੜ੍ਹਾਉਂਦੇ ਆ ਨਾ?
ਹਾਂਜੀ।
ਹੁਣ ਕਿਹੜੀ ਕਲਾਸ ਚ ਆ ਤੁਸੀਂ?
ਫਿਫਥ।
ਫਿਫਥ ਦੇ ਵਿੱਚ ਪੇਪਰ ਦਿੱਤੇ ਆ ਹੁਣ ਕਿ?
ਹਾਂਜੀ।
ਅੱਛਾ, ਪੇਪਰ ਦਿੱਤੇ ਆ। ਕਿੰਨੇ ਪਰਸੈਂਟ ਆ ਜਾਣਗੇ ਨੰਬਰ?
99।
ਵਾਹ ਜੀ ਵਾਹ, 1% ਹੀ ਛੱਡਣਾ ਹੈ। ਤੇ ਚੌਥੀ ਚੋਂ ਕਿੰਨੇ ਸੀਗੇ?
ਚੌਥੀ ਚੋਂ 92।
ਤੇ ਤੀਜੀ ਚੋਂ?
ਤੀਜੀ ਚੋਂ 98।
ਕਿਆ ਬਾਤ ਹੈ, ਮਤਲਬ ਵੀ 90 ਤੋਂ ਤਾਂ ਸੂਈ ਡਿੱਗਦੀ ਨਹੀਂ, ਵੀ ਇੱਕ ਅੱਧਾ ਪਰਸੈਂਟ ਹੀ ਰਿਹਾ, ਹੁਣ ਇੱਕ ਅੱਧਾ ਤਾਂ ਕਿਸੇ ਨਾ ਕਿਸੇ ਚੀਜ਼ ਦਾ ਕੱਟਿਆ ਹੀ ਜਾਂਦਾ ਹੈ। ਸੋ ਮਤਲਬ ਆਪਾਂ ਕਹਿ ਲਈਏ ਕਿ ਕੋਈ ਇਸ ਤਰ੍ਹਾਂ ਦਾ ਨੁਕਸਾਨ ਨਹੀਂ ਬੱਚੇ ਦਾ ਹੋ ਰਿਹਾ ਜੇ ਸਰਕਾਰੀ ਦੇ ਵਿੱਚ ਆਉਂਦਾ। ਜੇ ਕੋਈ ਵੀ ਆਪਣੀ ਵੀਡੀਓ ਦੇਖ ਕੇ ਕੋਈ ਬੰਦਾ ਪ੍ਰਭਾਵਿਤ ਹੁੰਦਾ, ਸਰਕਾਰੀ ਸਕੂਲ ਦੇ ਵਿੱਚ ਆਪਣੇ ਬੱਚੇ ਨੂੰ ਲਾਉਂਦਾ, ਚਾਹੇ ਉਹ ਬੇਸ਼ੱਕ ਪੰਜਾਬ ਦੇ ਕਿਸੇ ਜ਼ਿਲ੍ਹੇ ਦਾ ਹੋਵੇ, ਉਹਨੂੰ ਫਾਇਦਾ ਹੀ ਹੋਊਗਾ ਜੀ।
ਬਿਲਕੁਲ ਬਿਲਕੁਲ ਫਾਇਦਾ ਹੋਊਗਾ ਜੀ। ਸਾਡੇ ਕੋਲੋਂ ਆਉਂਦੇ ਆ ਪੇਰੈਂਟਸ, ਜੇ ਹਟਾਉਂਦੇ ਵੀ ਤਾਂ ਐ ਸਾਨੂੰ ਐਂ ਕਹਿ ਕੇ ਨਹੀਂ ਸਾਤੋਂ ਹਟਾ ਰਹੇ ਹੋ ਬੱਚੇ ਵੀ ਇੱਥੇ ਪੜ੍ਹਾਈ ਨਹੀਂ, ਉਹ ਇਸ ਕਰਕੇ ਕਹਿ ਕੇ ਹਟਾ ਰਹੇ ਆ ਵੀ ਸਾਡੇ ਰਿਸ਼ਤੇਦਾਰ ਸਾਨੂੰ ਕਹਿੰਦੇ ਆ ਵੀ ਤੁਸੀਂ ਕਿਉਂ ਸਰਕਾਰੀ 'ਚ ਭੇਜ ਰਹੇ ਹੋ, ਜਾਂ ਇਹ ਹੈ ਵੀ ਤੁਹਾਡੇ ਕੋਲ ਸਾਰਾ ਕੁਝ ਹੁੰਦੇ ਸੁਣਦੇ ਵੀ ਤੁਸੀਂ ਸਰਕਾਰੀ 'ਚ ਕਿਉਂ ਭੇਜਦੇ ਹੋ।
ਬਸ ਧੌਣ ਚ ਕਿੱਲੇ ਵਾਲੀ ਗੱਲ ਹੈਗੀ ਵੀ ਯਾਰ ਕੋਈ ਨਾ ਕਹਦੇ ਜਵਾਕ ਤਾਂ ਤੇਰੇ ਸਰਕਾਰੀ ਚ ਪੜ੍ਹਦੇ, ਉਹ ਗੱਲ ਨਾ ਕਹਦੇ।
ਬਿਲਕੁਲ ਜੀ, ਹਾਂਜੀ,
ਤੇ ਉਹ ਕਹਿੰਦੇ ਹੁੰਦੇ ਨਾ ਇੱਕ ਵੀ ਸਬਸੇ ਬੜਾ ਰੋਗ ਕਿਆ ਕਹੇਂਗੇ ਲੋਕ, ਉਹ ਗੱਲ ਹੈ ਵੀ ਬੱਚੇ ਦੀ ਜਦੋਂ ਐਜੂਕੇਸ਼ਨ ਵਧੀਆ ਹੋ ਰਹੀ ਹੈ ਫਿਰ ਆਪਾਂ ਨੂੰ ਚਾਹੀਦਾ ਕੀ ਹੈ ਵੀ ਆਪਾਂ ਅੰਬ ਖਾਣੇ ਆ ਕਿ ਪੇੜ ਗਿਣਨੇ, ਉਹ ਗੱਲ ਹੋਈ ਪਈ ਹੈ।
ਬਿਲਕੁਲ
ਪਰ ਐਜੂਕੇਸ਼ਨ ਓਵਰਆਲ ਵਧੀਆ। ਤੁਹਾਡੇ ਆਸ-ਪਾਸ ਦੇ ਹੋਰ ਸਕੂਲਾਂ ਦੇ ਵਿੱਚ ਤੁਸੀਂ ਦੇਖਦੇ ਹੋਵੋਗੇ ਟੀਚਰ ਵਧੀਆ ਹੁਣ ਤਾਂ ਬਹੁਤ ਵਧੀਆ ਕਾਬਿਲ ਟੀਚਰ,
ਹਾਂਜੀ। ਨਹੀਂ, ਟੀਚਰ ਬਹੁਤ ਵਧੀਆ ਜੀ, ਕਾਬਲ ਟੀਚਰ ਹੈਗੇ। ਮਸਲਾ ਬਸ ਇਹ ਜਿਹੜਾ ਇੱਕ ਸਟੇਟਸ ਸਿੰਬਲ ਬਣ ਗਿਆ ਵੀ ਅਸੀਂ ਇੱਧਰ ਆਪਦੇ ਬੱਚੇ ਭੇਜਣੇ ਹੈਗੇ, ਬਾਕੀ ਹੋਰ ਕੋਈ ਸਿਸਟਮ ਨਹੀਂ।
ਸਟੇਟਸ ਸਿੰਬਲ। ਠੀਕ ਹੈ,
ਜਾਂ ਕੁਛ ਆਪਦੇ ਦਿਮਾਗ ਦਾ ਐਂ ਲਾ ਲਓ ਵੀ ਅਸੀਂ ਇੱਕ ਲੇਬਲ ਲੱਗ ਗਿਆ ਸਰਕਾਰੀ ਸਕੂਲਾਂ ਤੇ, ਸਰਕਾਰੀ ਸਕੂਲ ਵੀ ਗਰੀਬਾਂ ਦੇ ਬੱਚਿਆਂ ਵਾਸਤੇ ਹੈਗੇ, ਉਹ ਇਹ ਕੋਈ ਗੱਲ ਨਹੀਂ ਹੈਗੀ ਜੀ।
ਜਦ ਕਿ ਇਹੋ ਜਿਹੀ ਗੱਲ ਕੋਈ ਨਹੀਂ ਹੈ
ਜਿਹੜਾ ਬੱਚਾ ਸਕੂਲ ਦੇ ਵਿੱਚ ਆ ਗਿਆ ਉਹ ਪੂਰੇ ਅਨੁਸ਼ਾਸਨ 'ਚ ਰਹਿੰਦਾ ਹੈਗਾ ਪੂਰਾ, ਸਾਰੇ ਬੱਚੇ ਇੱਕੋ ਜਿਹੇ ਟਰੀਟ ਹੁੰਦੇ ਆ, ਕਿਸੇ ਵਾਸਤੇ ਕੋਈ ਉਹ ਨਹੀਂ ਹੁੰਦਾ ਹੈਗਾ ਵੀ ਕੋਈ ਭੇਦਭਾਵ ਨਹੀਂ ਹੈਗਾ, ਸਾਰੇ ਇੱਕੋ ਜਿਹੇ ਆ ਜੀ।
ਜੀ। ਟੀਚਰ ਲਈ ਤਾਂ ਸਾਰੇ ਬੱਚੇ ਇੱਕੋ ਜਿਹੇ ਜੀ।
ਬਿਲਕੁਲ ਹਾਂਜੀ,
ਇਹ ਤਾਂ ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਇੱਕ ਇਹਨਾਂ ਨੇ ਉਦਾਹਰਨ ਸੈੱਟ ਕੀਤੀ ਹੈ ਕਿ ਯਾਰ ਇਹੋ ਜਿਹੀ ਕੋਈ ਗੱਲ ਨਹੀਂ, ਜਿਵੇਂ ਇਹਨਾਂ ਨੇ ਦੱਸਿਆ ਨਾ ਕਿ ਆਪਣੇ ਲੋਕਾਂ ਦੇ ਵਿੱਚ ਦਿਮਾਗ ਦੇ ਵਿੱਚ ਫਤੂਰ ਹੋ ਚੁੱਕਿਆ ਵੀ ਹਾਂ ਸਟੇਟਸ ਸਿੰਬਲ, ਵੀ ਜੇ ਬੰਦਾ ਕੋਈ ਸਾਈਕਲ ਤੇ ਜਾ ਰਿਹਾ ਤਾਂ ਉਹ ਗਰੀਬ ਹੋਊਗਾ, ਮੋਟਰਸਾਈਕਲ ਤੇ ਜਾ ਰਿਹਾ ਉਹ ਗਰੀਬ ਹੋਊ, ਕਾਰ ਵਾਲਾ ਹੀ ਅਮੀਰ ਹੋਊਗਾ। ਇਹ ਲੋਕਾਂ ਨੇ ਆਪਣੇ ਦਿਮਾਗ ਦੇ ਵਿੱਚ ਭਰ ਲਈਆਂ ਗੱਲਾਂ, ਹਾਲਾਂਕਿ ਇਹੋ ਜਿਹੀਆਂ ਕੁਝ ਵੀ ਗੱਲਾਂ ਹੁੰਦੀਆਂ ਨਹੀਂ ਹੈ। ਇਹ ਬੱਚਾ ਪੜ੍ਹ ਰਿਹਾ, ਮੈਨੂੰ ਪਤਾ ਹੈ ਬਹੁਤ ਤਰੱਕੀ ਕਰੂਗਾ, ਇਹ 99% ਕਹਿੰਦਾ 99, 98, 95 ਜਿੰਨੇ ਵੀ ਲੈ ਜਾਊਗਾ ਵਧੀਆ ਲੈ ਕੇ ਜਾਊਗਾ।
ਬਿਲਕੁਲ ਹਾਂਜੀ,
ਸੋ ਬਾਈ ਜੇ ਤੁਸੀਂ ਆਪਣੇ ਬੱਚੇ ਨੂੰ ਸਰਕਾਰੀ ਚ ਪੜ੍ਹਾਉਣਾ ਚਾਹੁੰਦੇ ਹੋ ਪੜ੍ਹਾ ਸਕਦੇ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਸਟੇਟਸ ਸਿੰਬਲ ਦਾ ਨਾ ਸੋਚੋ। ਹਾਂ, ਜੇ ਉੱਥੇ ਐਜੂਕੇਸ਼ਨ ਨਹੀਂ ਹੈਗੀ ਫਿਰ ਤੁਸੀਂ ਗੱਲ ਕਰੋ, ਬਟ ਜੇ ਐਜੂਕੇਸ਼ਨ ਵਧੀਆ ਤਾਂ ਸਰਕਾਰੀ ਸਕੂਲ ਦੇ ਵਿੱਚ ਤੁਸੀਂ ਆਪਣੇ ਬੱਚੇ ਨੂੰ ਪੜ੍ਹਾ ਸਕਦੇ ਆ। ਮੈਂ ਤਾਂ ਖੁਦ ਚਾਹੁੰਦਾ ਕਿ ਪੰਜਾਬ ਦੇ ਸਾਰੇ ਸਰਕਾਰੀ ਸਕੂਲ ਚੰਗੇ ਹੋਣ, ਜਿੱਥੇ ਬੱਚੇ ਪੜ੍ਹਦੇ ਹੋਣ ਆਪਣੇ ਸਾਰਿਆਂ ਦੇ। ਤੇ ਸਰਕਾਰੀ ਹਸਪਤਾਲ ਇਹੋ ਜਿਹੇ ਚੰਗੇ ਹੋਣ ਕਿ ਸਾਰਿਆਂ ਦਾ ਆਪਣਾ ਇਲਾਜ ਵੀ ਉੱਥੇ ਹੁੰਦਾ ਹੋਵੇ। ਸੋ ਆਪਾਂ ਨੂੰ ਕਿਸੇ ਪ੍ਰਾਈਵੇਟ ਹਸਪੀਟਲ ਜਾਂ ਪ੍ਰਾਈਵੇਟ ਸਕੂਲ ਦੇ ਵਿੱਚ ਨਾ ਜਾਣਾ ਪਵੇ ਜਿੱਥੇ ਕਿ ਆਪਣੀ ਲੁੱਟ ਹੋਵੇ। ਸੋ ਵੀਡੀਓ ਚੰਗੀ ਲੱਗੀ ਆ, ਲਾਈਕ ਸ਼ੇਅਰ ਕਰਿਓ ਤੇ ਬਾਈ ਜੀ ਬਾਰੇ ਕਮੈਂਟ ਕਰਕੇ ਜਰੂਰ ਆਪਣੇ ਕੀਮਤੀ ਸੁਝਾਅ ਦਿਓ, ਤੇ ਜੇ ਲੱਗਦਾ ਕਿ ਅਸੀਂ ਚੰਗੀਆਂ ਵੀਡੀਓ ਲੈ ਕੇ ਆਉਣਾ ਤਾਂ ਆਪਣੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜਰੂਰ ਕਰਿਓ ਜੀ। ਧੰਨਵਾਦ।